Australia study visa ਦੀ ਗੱਲ ਕਰੀਏ ਤਾਂ ਸਟੂਡੈਂਟਸ ਲਗਾਤਾਰ ਜਨਵਰੀ ਇਨਟੇਕ ਨੂੰ ਲੈ ਕੇ ਕਾਫੀ ਐਕਸਾਈਟਿਡ ਨਜ਼ਰ ਆ ਰਹੇ ਨੇ ਤੇ ਨਾਲ ਦੀ ਨਾਲ ਇੱਥੇ ਬਹੁਤ ਜ਼ਿਆਦਾ ਰਸ਼ ਵੀ ਨਜ਼ਰ ਆ ਰਿਹਾ ਹੈ। ਜਿੰਨੇ ਕਿ ਉਮੀਦ ਵੀ ਨਹੀਂ ਕੀਤੀ ਜਾ ਰਹੀ ਸੀ, ਉਸ ਤੋਂ ਵੀ ਜ਼ਿਆਦਾ ਰਸ਼ ਇੱਥੇ ਸਟੂਡੈਂਟਸ ਦਾ ਨਜ਼ਰ ਆ ਰਿਹਾ। ਹਾਲਾਂਕਿ ਹਰ ਅਸੀਂ ਜਾਣਦੇ ਹਾਂ ਕਿ ਜਿੰਨੇ ਵੀ ਵਧੀਆ ਪ੍ਰੋਫਾਈਲਸ ਵਾਲੇ ਸਟੂਡੈਂਟਸ ਨੇ, ਉਹ ਚਾਹੁੰਦੇ ਨੇ ਕਿ ਅਸੀਂ Australia study visa ਲਈ ਅਪਲਾਈ ਕਰੀਏ, ਸਾਡਾ ਉੱਥੇ ਦਾ visa ਲੱਗ ਕੇ ਆ ਸਕੇ ਤੇ ਅੱਗੋਂ ਅਸੀਂ ਫਿਊਚਰ ਦੇ ਲਈ ਨਵੇਂ-ਨਵੇਂ ਰਸਤੇ ਜੋ ਹੈ Australia ਜਾ ਕੇ ਆਪਣੇ ਲਈ ਲੱਭ ਸਕੀਏ। ਪਰ ਇੱਥੇ ਗੱਲ ਇਹ ਆ ਜਾਂਦੀ ਹੈ ਕਿ ਆਖਿਰ ਕਿਉਂ ਇਸ ਟਾਈਮ ਦੇ ਉੱਪਰ Australia study visa ਦੀ ਜਲ- ਜਦ ਗੱਲ ਕਰੀਏ ਤਾਂ ਜਨਵਰੀ ਇਨਟੇਕ ਤੇ ਇੰਨਾ ਜ਼ਿਆਦਾ ਰਸ਼ ਕਿਉਂ ਵੱਧ ਚੁੱਕਿਆ ਹੈ? ਇਸ ਦੇ ਉੱਪਰ ਆਪਾਂ ਗੱਲ ਸਾਂਝੀ ਕਰਨ ਜਾ ਰਹੇ ਹਾਂ ਤਾਂ ਕਿ ਸਟੂਡੈਂਟ ਜ਼ਰੂਰ ਇਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਆਪਣੀ ਫਾਈਲ ਦੇ ਉੱਪਰ, ਪ੍ਰੋਫਾਈਲ ਦੇ ਉੱਪਰ ਵੀ ਫਟਾਫਟ ਛੇਤੀ ਤੋਂ ਛੇਤੀ ਕੰਮ ਕਰ ਸਕਣ, ਤਾਂ ਕਿ ਉਹਨਾਂ ਨੂੰ ਵੀ ਟਾਈਮਲੀ ਸੀਟ ਜ਼ਰੂਰ ਮਿਲ ਸਕੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਅ, ਜੀ ਹਰਜੋਤ ਮੈਮ, ਦੇਖੋ, ਜਨਵਰੀ ਇਨਟੇਕ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਇੱਕਦਮ ਰਸ਼ ਬਹੁਤ ਵੱਧ ਗਿਆ। ਅ, ਉਹਦਾ ਦੇਖੋ ਮੇਨ ਰੀਜ਼ਨ ਇਹ ਵੀ ਹੈ ਕਿ ਜਿਹੜੇ ਦੂਸਰੇ ਕੰਟਰੀਜ਼, ਜਿੱਦਾਂ ਕਿ ਕੈਨੇਡਾ ਦੇ ਵਿੱਚੋਂ ਕਾਫੀ ਨੈਗੇਟਿਵ ਨਿਊਜ਼ ਆ ਰਹੀਆਂ ਔਰ ਬੱਚੇ ਥੋੜੇ ਜਿਹੇ ਨੈਗੇਟਿਵ ਹੋ ਗਏ ਹੈ ਅ, ਇਹਨਾਂ ਕੰਟਰੀਜ਼ ਨੂੰ ਲੈ ਕੇ, ਤਾਂ ਹਰ ਬੱਚਾ ਹੁਣ Australia ਤੋਂ ਉਹੀ ਆ, ਦੂਸਰੇ ਪਾਸੇ ਅਗਰ ਅਸੀਂ ਦੇਖੀਏ ਤਾਂ Australia ਤੋਂ ਬਹੁਤ ਪੋਜ਼ਿਟਿਵ ਨਿਊਜ਼ ਆ ਰਹੀਆਂ। ਬੱਚੇ ਖੁਸ਼ ਆ ਉੱਥੇ ਜਿਹੜੇ ਪੜ੍ਹ ਰਹੇ ਆ, universities ਅੱਛੀਆਂ ਨੇ, ਸਕਾਲਰਸ਼ਿਪਸ ਅੱਛੀਆਂ ਨੇ, ਕੰਮ ਮਿਲ ਰਿਹਾ ਉੱਥੇ ਲੋਕਾਂ ਨੂੰ ਕਰਨ ਲਈ। ਜਿਹੜੇ ਬੱਚੇ ਪੜ੍ਹ ਰਹੇ ਆ, ਉਹਨਾਂ ਦੇ ਨਾਲ ਉਹਨਾਂ ਉਹ ਆਪਣਾ ਕੰਮ ਵੀ ਉਹਨਾਂ ਨੂੰ ਮਿਲਦਾ ਪਿਆ, ਵੇਜ ਰੇਟ ਅੱਛਾ ਹੈ, ਲਿਵਿੰਗ ਦਾ ਸਟੈਂਡਰਡ ਅੱਛਾ ਹੈ। ਇਹ ਕੁਝ ਰੀਜ਼ਨ ਹੈ ਜਿਹਦੇ ਕਰਕੇ Australia ਦੇ ਬਾਅਦ ਇੱਕਦਮ ਲੋਕਾਂ ਦਾ ਮਤਲਬ ਫਸਟ ਪ੍ਰੈਫਰੈਂਸ Australia ਬਣ ਗਿਆ ਹੁਣ। ਬਿਸਾਈਡ ਕੈਪਿੰਗ, ਜਿਹੜੀ ਤੁਸੀਂ ਨਵੀਂ ਨਿਊਜ਼ ਸੁਣੀ ਹੈ ਕਿ ਕੁਝ ਕੈਪਿੰਗ ਹੁਣ ਸਟਾਰਟ ਹੋ ਗਈ ਹੈ, universities ਨੂੰ ਸੀਟਸ ਬਹੁਤ ਅ, ਹਰ university ਦੇ ਵਿੱਚ ਸੀਟਸ ਡਿਵਾਈਡ ਕਰ ਦਿੱਤੀਆਂ ਗਈਆਂ। ਉਹਦੇ ਬਾਵਜੂਦ ਵੀ ਹਰ ਬੱਚਾ ਕੋਸ਼ਿਸ਼ ਕਰ ਰਿਹਾ। ਹੁਣ ਹਰ ਬੱਚੇ ਨੂੰ ਲੱਗ ਰਿਹਾ ਕਿ ਉਸ ਕੈਪਿੰਗ ਤੋਂ ਪਹਿਲਾਂ ਪਹਿਲਾਂ ਸ਼ਾਇਦ ਮੈਂ ਆਪਣੀ ਫਾਈਲ ਲਗਾ ਦਾਂ ਜਾਂ ਜਨਵਰੀ 'ਚ ਮੇਰਾ ਕੇਸ ਨਿਕਲ ਜੇ ਤਾਂ ਮੈਨੂੰ ਈਜ਼ੀਲੀ visa ਮਿਲ ਜਾਏਗਾ। ਇਹ ਕੁਝ ਪੁਆਇੰਟਸ ਹੈ ਜਿਹਦੇ ਕਰਕੇ ਜਨਵਰੀ ਇਨਟੇਕ ਇੱਕ ਕਾਫੀ ਰਸ਼ ਵਾਲਾ ਔਰ ਵੱਡਾ ਇਨਟੇਕ ਦੇ ਵਿੱਚ ਕਨਵਰਟ ਹੋ ਗਿਆ ਹੈ। ਔਰ ਬਹੁਤ ਕੋਰਸਿਸ ਵੀ, ਵੈਸੇ ਵੀ ਜਿਹੜਾ ਜਨਵਰੀ ਇਨਟੇਕ ਹੁੰਦਾ, ਉਹਦੇ ਵਿੱਚ ਹਰ university ਬੇਸਿਕਲੀ ਹਰ ਕੋਰਸ ਆਪਣਾ ਓਪਨ ਕਰ ਦਿੰਦੀ ਹੈ। ਹਰ ਹਰ ਫੀਲਡ ਦੇ ਵਿੱਚ ਬੱਚਿਆਂ ਨੂੰ ਆਪਸ਼ਨਸ ਮਿਲਦੀ ਹੈ। ਕੋਈ ਵੀ ਫੀਲਡ ਦਾ ਬੱਚਾ, ਬੈਕਗ੍ਰਾਉਂਡ ਦਾ ਬੱਚਾ, ਉਹਨੂੰ ਜਨਵਰੀ ਦੇ ਵਿੱਚ ਉਹਦਾ ਮਨਪਸੰਦ ਕੋਰਸ ਮਿਲ ਜਾਂਦਾ ਹੈ। ਜਿੱਦਾਂ ਨਰਸਿੰਗ ਪੂਰੇ ਸਾਲ 'ਚ ਹੁੰਦਾ ਹੀ ਜਨਵਰੀ ਦੇ ਵਿੱਚ ਹੈ, ਤਾਂ ਜਿੰਨੇ ਵੀ ਮੈਡੀਕਲ ਦਾ ਬੱਚਾ ਹੈ, ਉਹਦੀ ਫਸਟ ਪ੍ਰੈਫਰੈਂਸ ਕਿਤੇ ਨਾ ਕਿਤੇ ਨਰਸਿੰਗ ਹੈ। ਇਸ ਕਰਕੇ ਰਸ਼ ਆਟੋਮੈਟਿਕਲੀ ਹੀ ਵੱਧਦਾ ਜਾ ਰਿਹਾ ਜਨਵਰੀ ਦੇ ਵਿੱਚ। ਅ, ਹੁਣ ਜਿੰਨੇ ਵੀ ਬੱਚੇ ਹੁਣ ਜਨਵਰੀ ਇਨਟੇਕ ਦੇ ਵਿੱਚ ਅਪਲਾਈ ਕਰ ਰਹੇ ਆ, ਦੇਖੋ, ਅ, ਸਭ ਤੋਂ ਮੇਨ ਜਿਹੜੀ ਚੀਜ਼ ਹੈ ਰਿਕੁਆਇਰਮੈਂਟਸ ਦੀ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਰਿਕੁਆਇਰਮੈਂਟ ਜਨਵਰੀ ਇਨਟੇਕ ਦੇ ਵਿੱਚ ਇਹੀ ਹੈ ਬੱਚਿਆਂ ਦੀ ਕਿ ਜਿੰਨੇ ਵੀ ਸਟੂਡੈਂਟ ਸੱਠ ਜਾਂ ਪੈਂਹਠ ਪਰਸੈਂਟ ਅਬਵ ਹੈ, ਉਹ ਸਾਰੇ ਐਲੀਜੀਬਲ ਹੈ। ਜੇ ਕੋਈ State Board ਦਾ ਬੱਚਾ, ਉਹ ਮਿਨੀਮਮ ਪੈਂਹਠ ਅਬਵ ਹੋਵੇ, ਸੱਤਰ ਪਰਸੈਂਟ ਦੇ ਆਸ-ਪਾਸ ਹੋਵੇ। ਜਿਹੜੀ ਪਹਿਲਾਂ ਇੱਕ ਨਿਊਜ਼ ਸੀਗੀ ਕਿ ਪੰਜਾਬ ਹਰਿਆਣਾ ਤੋਂ ਬੱਚੇ ਨਹੀਂ universities ਲੈ ਰਹੀਆਂ, ਉਹ ਵੀ ਬਿਲਕੁਲ ਹੁਣ ਖਤਮ ਹੋ ਚੁੱਕੀ ਹੈ। ਹਰ ਬੱਚੇ ਨੂੰ ਬਹੁਤ ਬੜੇ ਪਿਆਰ ਦੇ ਨਾਲ ਐਡਮਿਸ਼ਨ ਮਿਲਦੀ ਪਈ ਹੈ ਆਸਟ੍ਰੇਲੀਅਨ universities ਦੇ ਵਿੱਚ ਔਰ visa ਵੀ ਮਿਲ ਰਿਹਾ। ਸੋ ਜਿਹੜੀ ਬੇਸਿਕ ਰਿਕੁਆਇਰਮੈਂਟ ਹੈ ਕਿਸੇ ਵੀ ਬੱਚੇ ਲਈ, ਚਾਹੇ ਉਹ ਪਲੱਸ ਟੂ ਪਾਸ ਆਊਟ ਹੈ ਜਾਂ ਬੈਚਲਰਸ ਪਾਸ ਆਊਟ ਹੈ, ਜੇ ਪਲੱਸ ਟੂ ਵਾਲਾ ਬੱਚਾ ਤਾਂ ਪੈਂਹਠ ਸੱਤਰ ਪਰਸੈਂਟ ਦੇ ਨਾਲ ਜਾਏ। ਅਗਰ ਉਹਨੂੰ ਸਕਾਲਰਸ਼ਿਪ ਚਾਹੀਦੀ ਹੈ ਤਾਂ ਮੋਰ ਦੈਨ ਅੱਸੀ ਪਰਸੈਂਟ ਵਾਲੇ ਜਿੰਨੇ ਵੀ ਬੱਚੇ ਆ, ਉਹ ਸਕਾਲਰਸ਼ਿਪ ਲਈ ਐਲੀਜੀਬਲ ਹੈ। ਬਹੁਤ ਜ਼ਿਆਦਾ ਸਕਾਲਰਸ਼ਿਪਸ ਮਿਲ ਰਹੀਆਂ। ਅਗਰ ਕੋਈ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰਸ 'ਚ ਜਾ ਰਿਹਾ ਬੱਚਾ, ਮਿਨੀਮਮ ਰਿਕੁਆਇਰਮੈਂਟ ਪੈਂਹਠ, ਸੱਠ ਪਰਸੈਂਟ, then ਪੈਂਹਠ ਪਰਸੈਂਟ। ਕੁਝ universities ਜਿਹੜੀਆਂ level one ਦੀਆਂ ਇੰਡੀਆ ਦੇ ਵਿੱਚ ਨੇ, ਜਿੱਦਾਂ ਦਿੱਲੀ university, ਪੀ ਯੂ ਹੋ ਗਈ, ਸਾਡੀ ਪੰਜਾਬ university, ਅਗਰ ਪਚਵੰਜਾ ਪਰਸੈਂਟੇਜ ਨਾਲ ਵੀ ਬੱਚਾ ਪਾਸ ਆਊਟ ਹੈ, ਉਹ ਵੀ ਮਾਸਟਰਸ ਦੇ ਵਿੱਚ ਅਪਲਾਈ ਕਰ ਸਕਦਾ ਔਰ ਸਕਾਲਰਸ਼ਿਪਸ ਵੀ ਲੈ ਸਕਦੇ ਆ ਬੱਚੇ। ਜਿੰਨੀਆਂ ਸਕਾਲਰਸ਼ਿਪਸ ਪਲੱਸ ਟੂ ਵਾਲੇ ਬੱਚਿਆਂ ਲਈ ਅਵੇਲੇਬਲ ਹੈ, ਉਨੀਆਂ ਹੀ ਮਾਸਟਰਸ 'ਚ ਜਿਹੜੇ ਬੱਚੇ ਅਪਲਾਈ ਕਰਦੇ ਆ ਬੈਚਲਰਸ ਤੋਂ ਬਾਅਦ, ਉਹਨਾਂ ਲਈ ਵੀ ਉਨੀਆਂ ਹੀ ਸਕਾਲਰਸ਼ਿਪਸ ਅਵੇਲੇਬਲ ਹੈ। ਸੋ ਇਹ ਗੋਲਡਨ ਓਪਰਚੁਨਿਟੀ ਹੈ ਬੱਚਿਆਂ ਲਈ ਕਿ ਹੁਣ ਜਿੱਦਾਂ ਕਿ ਰਸ਼ ਵੱਧ ਰਿਹਾ ਔਰ ਜਨਵਰੀ ਇਨਟੇਕ ਦੇ ਵਿੱਚ ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਕਿ ਪਹਿਲਾਂ ਨਾਲੋਂ ਨੰਬਰ ਕਾਫੀ ਇਨਕਰੀਜ਼ ਹੋ ਗਏ ਹੈ ਅਪਲਾਈ ਕਰਨ ਵਾਲਿਆਂ ਦੇ, ਤਾਂ ਮੈਂ ਹਰ ਬੱਚੇ ਨੂੰ ਇਹੀ ਸੁਜੈਸਟ ਕਰੂੰਗਾ ਕਿ ਜਲਦੀ ਤੋਂ ਜਲਦੀ ਅਪਲਾਈ ਕਰੋ, ਕਿਉਂਕਿ ਸਕਾਲਰਸ਼ਿਪਸ ਵੀ ਫਸਟ ਕਮ ਫਸਟ ਸਰਵ ਹੁੰਦੀ ਹੈ। ਜਿੰਨੀ ਜਲਦੀ ਤੁਸੀਂ ਅਪਲਾਈ ਕਰੋਗੇ, ਉਨੀ ਜਲਦੀ ਤੁਹਾਨੂੰ ਸਕਾਲਰਸ਼ਿਪ ਮਿਲੇਗੀ। ਹਰਜੋਤ ਮੈਮ, ਦੇਖੋ, ਆਇਲਸ ਅਸੀਂ ਇਸੇ ਕਰਕੇ ਸਟਾਰਟ ਕੀਤਾ ਕਿਉਂਕਿ ਸਾਡੇ ਕੋਲ ਕਾਫੀ ਬੱਚੇ ਆਉਂਦੇ ਸੀ ਜਿਹੜੇ offer Letter ਅਪਲਾਈ ਕਰਨ ਤੋਂ ਬਾਅਦ ਜਾਂ ਫਿਰ ਆਇਲਸ ਦੇ ਵੇਟ ਦੇ ਚੱਕਰ ਦੇ ਵਿੱਚ ਹੀ offer ਲੈਟਰਸ ਡਿਲੇ ਕਰ ਦਿੰਦੇ ਸੀਗੇ ਅਪਲਾਈ ਕਰਨ ਲਈ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਆਪਾਂ ਜਦ ਤੱਕ ਆਇਲਸ ਦਾ ਸਾਡੇ ਕੋਲ ਰਿਜ਼ਲਟ ਨਹੀਂ ਹੋਏਗਾ, ਅਸੀਂ ਅਪਲਾਈ ਨਹੀਂ ਕਰ ਸਕਾਂਗੇ। ਬਟ ਹੁਣ ਅਸੀਂ ਬੱਚਿਆਂ ਨੂੰ ਅਵੇਅਰ ਕਰਨਾ ਸਟਾਰਟ ਕੀਤਾ ਔਰ ਜਿੱਦਾਂ ਜਿੱਦਾਂ ਸਾਡੇ ਕੋਲ ਬਲਕ ਵੱਧ ਰਿਹਾ, ਅਸੀਂ ਆਇਲਸ ਨੂੰ ਇਸੇ ਕਰਕੇ ਪ੍ਰਮੋਟ ਕਰਨਾ ਔਰ ਸਟਾਰਟ ਕੀਤਾ ਹੁਣ ਕਰਨਾ, ਔਰ ਬਹੁਤ ਨੋਮੀਨਲ ਫੀਸ ਦੇ ਉੱਪਰ ਡਬਲ ਨਾਈਨ ਡਬਲ ਨਾਈਨ ਸਾਡੀ ਫੀਸ ਹੈ, ਜਿਹਦੇ ਵਿੱਚ ਅਸੀਂ ਤਿੰਨ ਮਹੀਨੇ ਪੜ੍ਹਾਉਂਦੇ ਹਾਂ ਬੱਚੇ ਨੂੰ, ਜਦਕਿ ਬਾਕੀ ਜਿਹੜੇ ਇੰਸਟੀਚਿਊਟਸ ਆ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਇੱਕ ਮਹੀਨੇ ਦੀ ਫੀਸ ਹੀ ਲੈ ਲੈਂਦੇ ਆ। ਉਹਦੇ ਪਿੱਛੇ ਰੀਜ਼ਨ ਸਾਡਾ ਇਹੀ ਸੀਗਾ ਕਿ ਜਦੋਂ ਬੱਚਾ ਸਾਡੇ ਕੋਲ ਇਨਫੋਰਮੇਸ਼ਨ ਲੈਣ ਆਏ, ਉਦੋਂ ਹੀ ਉਹ ਸਾਡੇ ਕੋਲ ਆਇਲਸ ਲਈ ਐਨਰੋਲ ਹੋ ਜੇ ਔਰ ਅਸੀਂ ਉਹਦੀ ਕੰਡੀਸ਼ਨਲ offer Letter ਉਦੋਂ ਹੀ ਅਪਲਾਈ ਕਰ ਲਈਏ ਕਿ ਬੱਚੇ ਦਾ ਟਾਈਮ ਨਾ ਵੇਸਟ ਹੋਏ। ਜਦ ਤੱਕ ਬੱਚਾ ਮਹੀਨਾ ਬੈਠ ਕੇ ਆਪਣੀ ਡੇਢ ਮਹੀਨਾ ਬੈਠ ਕੇ offer Letter ਦੀ ਵੇਟ ਕਰੇਗਾ, ਹਰ university ਦਾ ਡਿਫਰੈਂਟ ਡਿਫਰੈਂਟ ਟਾਈਮ ਹੈ, ਟਰਨ ਅਰਾਊਂਡ ਟਾਈਮ ਹੈ offer ਦੇਣ ਦਾ, ਉਨੇ ਟਾਈਮ ਦੇ ਵਿੱਚ ਬੱਚਾ ਆਪਣਾ ਸਾਡੇ ਕੋਲ ਬੈਠ ਕੇ ਆਇਲਸ ਵੀ ਕਰ ਲੇ, ਆਪਣੀ ਇੰਟਰਵਿਊ ਦੀ ਪ੍ਰੀਪਰੇਸ਼ਨ ਵੀ ਕਰ ਲੇ ਜਿਹੜੀ university ਦੇ ਇੰਟਰਵਿਊ ਲੈਂਦੀ ਹੈ, ਔਰ ਬੱਚੇ ਦਾ ਟਾਈਮ ਸੇਵ ਹੋ ਜਾਂਦਾ। ਇਸੇ ਕਰਕੇ ਅਸੀਂ ਇਹ ਡਿਸੀਜਨ ਲਿਆ। ਪਹਿਲਾਂ ਸਾਡੇ ਆਇਲਸ ਔਰ ਆਇਲਸ ਦੀ ਕੋਚਿੰਗ ਨਹੀਂ ਸੀਗੀ, ਆਇਲਸ ਦੀ, ਪੀਟੀਈ ਦੀ, ਬਟ ਹੁਣ ਅਸੀਂ ਇਸੇ ਕਰਕੇ ਸਟਾਰਟ ਕੀਤੀ, ਉਹ ਵੀ ਬਹੁਤ ਨੋਮੀਨਲ ਰੇਟ ਤੇ, ਔਰ ਉਹ ਆਫਲਾਈਨ ਐਂਡ ਆਨਲਾਈਨ ਦੋਨੋਂ ਮੋਡਸ ਦੇ ਵਿੱਚ ਅਵੇਲੇਬਲ ਹੈ। ਅਗਰ ਕੋਈ ਬੱਚਾ ਘਰੇ ਬੈਠ ਕੇ ਵੀ ਪੜ੍ਹਨਾ ਚਾਹੁੰਦਾ, ਅਸੀਂ ਉਹਨੂੰ ਵੀ ਪੜ੍ਹਾਵਾਂਗੇ, ਜਿਹੜਾ ਆਫਿਸ ਆ ਕੇ ਪੜ੍ਹਨਾ ਚਾਹੁੰਦਾ, ਉਹ ਵੀ ਇਹ ਸਾਡੇ ਕੋਲ ਆ ਕੇ ਪੜ੍ਹ ਸਕਦਾ।
ਸੋ ਸਟੂਡੈਂਟ ਸਮਝ ਚੁੱਕੇ ਨੇ ਕਿ ਕਿੰਨਾ ਰਸ਼ ਜੋ ਹੈ ਇਸ ਵੇਲੇ ਵੱਧ ਚੁੱਕਿਆ ਹੈ ਜਨਵਰੀ ਇਨਟੇਕ ਦੇ ਲਈ। ਅਗਰ ਤੁਸੀਂ ਵੀ ਜਨਵਰੀ ਇਨਟੇਕ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਫਟਾਫਟ ਅਪਲਾਈ ਕਰੋ ਰਾਈਟ ਗਾਈਡੈਂਸ ਦੇ ਨਾਲ, ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਜਿਹੜੇ ਕੋਰਸ ਵਿੱਚ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਉਹ ਜਨਵਰੀ ਇਨਟੇਕ ਵਿੱਚ ਤੁਹਾਨੂੰ ਮਿਲ ਸਕਦਾ ਹੈ ਜਾਂ ਨਹੀਂ। ਟਾਈਮਲੀ ਪ੍ਰੋਸੈਸ ਸ਼ੁਰੂ ਕਰੋਗੇ ਤਾਂ ਚੰਗੇ ਕੋਰਸਿਸ ਵੀ ਤੁਹਾਨੂੰ ਜ਼ਰੂਰ ਮਿਲ ਜਾਣਗੇ। ਕੋਈ ਹੋਰ ਸਵਾਲ ਹੋਵੇ ਤਾਂ ਨੰਬਰ ਲਗਾਤਾਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਲਓ ਜਾਂ ਫਿਰ ਸਟੱਡੀਜ਼ ਕੇਅਰ ਅਬਰੋਡ ਦੇ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤਾਂ ਕਿ ਅਸੈਸਮੈਂਟ ਕਰਕੇ ਤੁਹਾਡੇ ਸਾਰੇ documents ਦੀ ਤੁਹਾਨੂੰ ਚੰਗੀਆਂ ਆਪਸ਼ਨਸ ਟਾਈਮਲੀ ਗਾਈਡ ਕੀਤੀਆਂ ਜਾ ਸਕਣ। ਤੇ ਬਹੁਤ ਬਹੁਤ thanks Manpreet ਜੀ, ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.